ਤੁਸੀਂ ਦੇਖੋ ਜਠੇਰੇ ਪੀਰਾਂ ਦੀਆਂ ਕਬਰਾਂ ਬਾਬੇ ਸ਼ਹੀਦ ਭੂਆ ਸਤੀ ਵੱਡੇ ਬਡੇਰੇ ਇਹਨਾਂ ਸਾਰਿਆਂ ਦੀ અપਾਰ ਸਫਲਤਾ ਤੋਂ ਬਾਅਦ ਹੁਣ ਮੂਸੇ ਪਿੰਡ ਦੇ ਵਿੱਚ ਵੀ ਰੌਣਕਾਂ ਲੱਗਣੀਆਂ ਸ਼ੁਰੂ ਹੋ ਗਈਆਂ ਜੀ ਦੇਖਿਆ ਹੁਣ ਤੁਸੀਂ ਕਿਵੇਂ ਲੋਕ ਲੰਮੇ ਪੈ ਪੈ ਕੇ ਖਾਸ ਕਰ ਬੁੜੀਆਂ ਕਿਵੇਂ ਮੱਥੇ ਮਾਰਦੀਆਂ ਪਈਆਂ ਨੇ ਲਿਆ ਲਿਆ ਕੇ ਡੱਬੇ ਚੜਾਏ ਜਾ ਰਹੇ ਨੇ ਫੁੱਲਾਂ ਦੇ ਹਾਰ ਪਾਏ ਜਾ ਰਹੇ ਨੇ ਸਰੂਪੇ ਪਾਏ ਜਾ ਰਹੇ ਨੇ ਤੇ ਕਿਹੜਾ ਪਖੰਡ ਸ਼ੁਰੂ ਕਰ ਲਿਆ ਜੀ ਅਸੀਂ ਮੈਨੂੰ ਤੇ ਲੱਗਦਾ ਹੁਣ ਉੱਥੇ ਵੀ ਮੁਰਾਦਾਂ ਮੰਗੀਆਂ ਜਾਇ ਕਰਨਗੀਆਂ ਹਨਾ ਹੁਣ ਉੱਥੇ ਵੀ ਬੋਲਦੇ ਆਇਆ ਕਰਿਓ ਫਿਰ ਇੱਕ ਵਾਰ ਦੇਖ ਮੰਗ ਕੇ ਝੋਲੀ ਭਰ ਦਿਉ ਮੁਰਾਦਾਂ ਨਾਲ ਤੇਰੀ ਐਂ ਜਾਂਦੇ ਹੁੰਦੇ ਨੇ ਨਾ ਕਬਰਾਂ ਦੇ ਉੱਪਰ ਮੱਥਾ ਟੇਕਣ ਵਾਲੇ ਤੇ ਫਿਰ ਸਾਨੂੰ ਕਹਿੰਦੇ ਨੇ ਵੀ ਅਸੀਂ ਬੋਲਦੇ ਆਂ ਸਿੱਖ ਵੀ ਜਾਂਦੇ ਨੇ ਆ ਦੁਆਬੇ ਇਲਾਕੇ ਦੇ ਵਿੱਚ ਦੇਖੋ ਕੀ ਕੁਝ ਚੱਲ ਰਿਹਾ ਉਹੀ ਹੁਣ ਇੱਥੇ ਜਾਇ ਕਰਨਗੇ ਆ ਮਾਲਵੇ ਵਾਲੇ ਵੀ ਪਹੁੰਚ ਜਾ ਕਰਨਗੇ ਮਾਝੇ ਵਾਲੇ ਵੀ ਆ ਜਾ ਕਰਨਗੇ ਫਿਰ ਬਾਹਰੋਂ ਵੀ ਆਇਆ ਕਰਨਗੇ ਸੁਖਣਾ ਜਦੋਂ ਸੁਖਣੀ ਹੈ ਨਾ ਫਿਰ ਜਦੋਂ ਸੁਖਣਾ ਪੂਰੀ ਹੋ ਗਈ ਫਿਰ ਉੱਥੇ ਲਿਆ ਲਿਆ ਕੇ ਕਿਸੇ ਨੇ ਚਾਰ ਦਿਵਾਰੀ ਕਰ ਦੇਣੀ ਆ ਫਿਰ ਝੰਡੇ ਲਾ ਦੇਣੇ ਨੇ ਫਿਰ ਇਹੀ ਕੁਝ ਹੁੰਦਾ ਰਿਹਾ ਨਾ ਇੱਥੇ ਫਿਰ ਸਾਨੂੰ ਨਾ ਕਿ ਉਹ ਵੀ ਅਸੀਂ ਬੋਲਦੇ ਆ ਪਹਿਲੀ ਗੱਲ ਤੇ ਪਰਿਵਾਰ ਨੂੰ ਚਾਹੀਦਾ ਹੈ ਇਹ ਟਟਪੰਜ ਰੋਕਣਾ ਵੀ ਇਹ ਕਿਹੜਾ ਪਖੰਡ ਸ਼ੁਰੂ ਹੋ ਗਿਆ ਬੁੱਤ ਲਾਉਣਾ ਘਰੇ ਲਾਓ ਫੋਟੋਆਂ ਹੈਗੀਆਂ ਤਸਵੀਰਾਂ ਹੈਗੀਆਂ ਨੇ ਜੇ ਉੱਥੇ ਲਾਇਆ ਹੀ ਹੈ ਤਾਂ ਘੱਟੋ ਘੱਟ ਇਸ ਪਖੰਡ ਦੇ ਉੱਪਰ ਤੇ ਜਿਹੜਾ ਹੈਗਾ ਰੋਕ ਲੱਗਣੀ ਚਾਹੀਦੀ ਹੈ ਨਾ ਬਸ ਕਹਤਾ ਵੀ ਨਹੀਂ ਮੱਥੇ ਦੇਖਣੇ ਜੀ ਇਹਦੇ ਨਾਲ ਗੱਲ ਥੋੜੀ ਬੰਨਣੀ ਹੈ ਇਹ ਰੋਕਣਾ ਪੈਣਾ ਸਾਨੂੰ ਪਰਿਵਾਰ ਨੂੰ ਅੱਗੇ ਆਉਣਾ ਪੈਣਾ ਨਹੀਂ ਇਹ ਪਤਾ ਨਹੀਂ ਕਿੱਥੇ ਜਾ ਕੇ ਰੁਕਣਾ ਤੁਸੀਂ ਦੇਖੋ ਜਠੇਰੇ ਪੀਰਾਂ ਦੀਆਂ ਕਬਰਾਂ ਬਾਬੇ ਸ਼ਹੀਦ ਘੂਆ ਸਤੀ ਵੱਡੇ ਬਡੇਰੇ ਇਹਨਾਂ ਸਾਰਿਆਂ ਦੀ અપਾਰ ਸਫਲਤਾ ਤੋਂ ਬਾਅਦ ਹੁਣ ਮੂਸੇ ਪਿੰਡ ਦੇ ਵਿੱਚ ਵੀ ਰੌਣਕਾਂ ਲੱਗਣੀਆਂ ਸ਼ੁਰੂ ਹੋ ਗਈਆਂ ਜੀ ਦੇਖਿਆ ਹੁਣ ਤੁਸੀਂ ਕਿਵੇਂ ਲੋਕ ਲੰਮੇ ਪੈ ਪੈ ਕੇ ਖਾਸ ਕਰ ਬੁੜੀਆਂ ਕਿਵੇਂ ਮੱਥੇ ਮਾਰਦੀਆਂ ਪਈਆਂ ਨੇ ਲਿਆ ਲਿਆ ਕੇ ਡੱਬੇ ਚੜਾਏ ਜਾ ਰਹੇ ਨੇ ਫੁੱਲਾਂ ਦੇ ਹਾਰ ਪਾਏ ਜਾ ਰਹੇ ਨੇ ਸਰੂਪੇ ਪਾਏ ਜਾ ਰਹੇ ਨੇ ਕਿ ਕਿਹੜਾ ਪਖੰਡ ਸ਼ੁਰੂ ਕਰ ਲਿਆ ਜੀ ਅਸੀਂ ਮੈਨੂੰ ਤੇ ਲੱਗਦਾ ਹੁਣ ਉੱਥੇ ਵੀ ਮੁਰਾਦਾ ਮੰਗੀਆਂ ਜਾਇਆ ਕਰਨਗੀਆਂ ਹਨਾ ਹੁਣ ਉੱਥੇ ਵੀ ਬੋਲਦੇ ਆਇਆ ਕਰਿਓ ਫਿਰ ਇੱਕ ਵਾਰ ਦੇਖ ਮੰਗ ਕੇ ਝੋਲੀ ਭਰ ਦਿਉ ਮੁਰਾਦਾ ਨਾਲ ਤੇਰੀ ਐਂ ਜਾਂਦੇ ਹੁੰਦੇ ਨੇ ਨਾ ਕਬਰਾਂ ਦੇ ਉੱਪਰ ਮੱਥਾ ਟੇਕਣ ਵਾਲੇ ਤੇ ਫਿਰ ਸਾਨੂੰ ਕਹਿੰਦੇ ਨੇ ਵੀ ਅਸੀਂ ਬੋਲਦੇ ਆਂ ਸਿੱਖ ਵੀ ਜਾਂਦੇ ਨੇ ਆ ਦੁਆਬੇ ਇਲਾਕੇ ਦੇ ਵਿੱਚ ਦੇਖੋ ਕੀ ਕੁਝ ਚੱਲ ਰਿਹਾ ਉਹੀ ਹੁਣ ਇੱਥੇ ਜਾਇਆ ਕਰਨਗੇ ਆ ਮਾਲਵੇ ਵਾਲੇ ਵੀ ਪਹੁੰਚ ਜਾ ਕਰਨਗੇ ਮਾਝੇ ਵਾਲੇ ਵੀ ਆ ਜਾ ਕਰਨਗੇ ਫਿਰ ਬਾਹਰੋਂ ਵੀ ਆਇਆ ਕਰਨਗੇ ਸੁਖਣਾ ਜਦੋਂ ਸੁਖਣੀ ਹੈ ਨਾ ਫਿਰ ਜਦੋਂ ਸੁਖਣਾ ਪੂਰੀ ਹੋ ਗਈ ਫਿਰ ਉੱਥੇ ਲਿਆ ਲਿਆ ਕੇ ਕਿਸੇ ਨੇ ਚਾਰ ਦਿਵਾਰੀ ਕਰ ਦੇਣੀ ਹੈ ਫਿਰ ਝੰਡੇ ਲਾ ਦੇਣੇ ਨੇ ਫਿਰ ਇਹੀ ਕੁਝ ਹੁੰਦਾ ਰਿਹਾ ਨਾ ਇੱਥੇ ਫਿਰ ਸਾਨੂੰ ਨਾ ਕਿ ਉਹ ਵੀ ਅਸੀਂ ਬੋਲਦੇ ਆ ਪਹਿਲੀ ਗੱਲ ਤੇ ਪਰਿਵਾਰ ਨੂੰ ਚਾਹੀਦਾ ਹੈ ਇਹ ਟਟਪੰਜ ਰੋਕਣਾ ਵੀ ਇਹ ਕਿਹੜਾ ਪਖੰਡ ਸ਼ੁਰੂ ਹੋ ਗਿਆ ਬੁੱਤ ਲਾਉਣਾ ਘਰੇ ਲਾਓ ਫੋਟੋਆਂ ਹੈਗੀਆਂ ਤਸਵੀਰਾਂ ਹੈਗੀਆਂ ਨੇ ਜੇ ਉੱਥੇ ਲਾਇਆ ਹੀ ਹੈ ਤਾਂ ਘੱਟੋ ਘੱਟ ਇਸ ਪਖੰਡ ਦੇ ਉੱਪਰ ਤੇ ਜਿਹੜਾ ਹੈਗਾ ਰੋਕ ਲੱਗਣੀ ਚਾਹੀਦੀ ਹੈ ਨਾ ਬਸ ਕਹਿਤਾ ਵੀ ਨਹੀਂ ਮੱਥੇ ਟੇਕਣੇ ਜੀ ਇਹਦੇ ਨਾਲ ਗੱਲ ਥੋੜੀ ਬਣਨੀ ਹੈ ਇਹ ਰੋਕਣਾ ਪੈਣਾ ਸਾਨੂੰ ਪਰਿਵਾਰ ਨੂੰ ਅੱਗੇ ਆਉਣਾ ਪੈਣਾ ਨਹੀਂ ਇਹ ਪਤਾ ਨਹੀਂ ਕਿੱਥੇ ਜਾ ਕੇ ਰੁਕਣਾ ਤੁਸੀਂ ਦੇਖੋ ਜਠੇਰੇ ਪੀਰਾਂ ਦੀਆਂ ਕਬਰਾਂ ਬਾਬੇ ਸ਼ਹੀਦ ਊਆ ਸਤੀ ਵੱਡੇ ਬਡੇਰੇ ਇਹਨਾਂ ਸਾਰਿਆਂ ਦੀ ਅਪਾਰ ਸਫਲਤਾ ਤੋਂ ਬਾਅਦ ਹੁਣ ਮੂਸੇ ਪਿੰਡ ਦੇ ਵਿੱਚ ਵੀ ਰੌਣਕਾਂ ਲੱਗਣੀਆਂ ਸ਼ੁਰੂ ਹੋ ਗਈਆਂ ਜੀ ਦੇਖਿਆ ਹੁਣ ਤੁਸੀਂ ਕਿਵੇਂ ਲੋਕ ਲੰਮੇ ਪੈ ਪੈ ਕੇ ਖਾਸ ਕਰ ਬੁੜੀਆਂ ਕਿਵੇਂ ਮੱਥੇ ਮਾਰਦੀਆਂ ਪਈਆਂ ਨੇ ਲਿਆ ਲਿਆ ਕਿ ਡੱਬੇ ਚੜਾਏ ਜਾ ਰਹੇ ਨੇ ਫੁੱਲਾਂ ਦੇ ਹਾਰ ਪਾਏ ਜਾ ਰਹੇ ਨੇ ਸਰੂਪੇ ਪਾਏ ਜਾ ਰਹੇ ਨੇ ਤੇ ਕਿਹੜਾ ਪਖੰਡ ਸ਼ੁਰੂ ਕਰ ਲਿਆ ਜੀ ਅਸੀਂ ਮੈਨੂੰ ਤੇ ਲੱਗਦਾ ਹੁਣ ਉੱਥੇ ਵੀ ਮੁਰਾਦਾਂ ਮੰਗੀਆਂ ਜਾਇ ਕਰਨਗੀਆਂ ਹਨਾ ਹੁਣ ਉੱਥੇ ਵੀ ਬੋਲਦੇ ਆਇਆ ਕਰਿਓ ਫਿਰ ਇੱਕ ਵਾਰ ਦੇਖ ਮੰਗ ਕੇ ਝੋਲੀ ਭਰ ਦਿਉ ਮੁਰਾਦਾਂ ਨਾਲ ਤੇਰੀ ਐਂ ਜਾਂਦੇ ਹੁੰਦੇ ਨੇ ਨਾ ਕਬਰਾਂ ਦੇ ਉੱਪਰ ਮੱਥਾ ਟੇਕਣ ਵਾਲੇ ਤੇ ਫਿਰ ਸਾਨੂੰ ਕਹਿੰਦੇ ਨੇ ਵੀ ਅਸੀਂ ਬੋਲਦੇ ਆਂ ਸਿੱਖ ਵੀ ਜਾਂਦੇ ਨੇ ਆ ਦੁਆਬੇ ਇਲਾਕੇ ਦੇ ਵਿੱਚ ਦੇਖੋ ਕੀ ਕੁਝ ਚੱਲ ਰਿਹਾ ਉਹੀ ਹੁਣ ਇੱਥੇ ਜਾਇਆ ਕਰਨਗੇ ਆ ਮਾਲਵੇ ਵਾਲੇ ਵੀ ਪਹੁੰਚ ਜਾ ਕਰਨਗੇ ਮਾਝੇ ਵਾਲੇ ਵੀ ਆ ਜਾ ਕਰਨਗੇ ਫਿਰ ਬਾਹਰੋਂ ਵੀ ਆਇਆ ਕਰਨਗੇ ਸੁਖਣਾ ਜਦੋਂ ਸੁਖਣੀ ਹੈ ਨਾ ਫਿਰ ਜਦੋਂ ਸੁਖਣਾ ਪੂਰੀ ਹੋ ਗਈ ਫਿਰ ਉੱਥੇ ਲਿਆ ਲਿਆ ਕੇ ਕਿਸੇ ਨੇ ਚਾਰ ਦਿਵਾਰੀ ਕਰ ਦੇਣੀ ਆ ਫਿਰ ਝੰਡੇ ਲਾ ਦੇਣੇ ਨੇ ਫਿਰ ਇਹੀ ਕੁਝ ਹੁੰਦਾ ਰਿਹਾ ਨਾ ਇੱਥੇ ਫਿਰ ਸਾਨੂੰ ਨਾ ਕਿ ਉਹ ਵੀ ਅਸੀਂ ਬੋਲਦੇ ਆ ਪਹਿਲੀ ਗੱਲ ਤੇ ਪਰਿਵਾਰ ਨੂੰ ਚਾਹੀਦਾ ਹੈ ਇਹ ਟਟਪੰਜ ਰੋਕਣਾ ਵੀ ਇਹ ਕਿਹੜਾ ਪਖੰਡ ਸ਼ੁਰੂ ਹੋ ਗਿਆ ਬੁੱਤ ਲਾਉਣਾ ਘਰੇ ਲਾਓ ਫੋਟੋਆਂ ਹੈਗੀਆਂ ਤਸਵੀਰਾਂ ਹੈਗੀਆਂ ਨੇ ਜੇ ਉੱਥੇ ਲਾਇਆ ਹੀ ਆ ਤਾਂ ਘੱਟੋ ਘੱਟ ਇਸ ਪਖੰਡ ਦੇ ਉੱਪਰ ਤੇ ਜਿਹੜਾ ਹੈਗਾ ਰੋਕ ਲੱਗਣੀ ਚਾਹੀਦੀ ਹੈ ਨਾ ਬਸ ਕਹਤਾ ਵੀ ਨਹੀਂ ਮੱਥੇ ਟੇਕਣੇ ਜੀ ਇਹਦੇ ਨਾਲ ਗੱਲ ਥੋੜੀ ਬਣਨੀ ਹੈ ਇਹ ਰੋਕਣਾ ਪੈਣਾ ਸਾਨੂੰ ਪਰਿਵਾਰ ਨੂੰ ਅੱਗੇ ਆਉਣਾ ਪੈਣਾ ਨਹੀਂ ਇਹ ਪਤਾ ਨਹੀਂ ਕਿੱਥੇ ਜਾ ਕੇ ਰੁਕਣਾ